ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਪਿਛਲੀ ਸਰਕਾਰਾਂ ਨੇ ਨੌਕਰੀਆਂ ਦੇਣ ਦੇ ਲਈ ਸਾਡੇ ਨੌਜਵਾਨਾਂ ਨੂੰ ਬਹੁਤ ਜਲੀਲ ਅਤੇ ਖੱਜਲ ਖੁਆਰ ਕੀਤਾ ਹੈ, ਪਰ ਅਸੀਂ ਆਪ ਕੋਰਟ ਦੇ ਵਿੱਚ ਕੇਸ ਲੜ ਕੇ ਲਟਕਦੀਆਂ ਹੋਈਆਂ ਭਰਤੀਆਂ ਕਲੀਅਰ ਕਰਵਾਈਆਂ ਨੇ ਤੇ ਪੂਰੇ ਮਾਣ ਸਨਮਾਨ ਦੇ ਨਾਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦੇ ਰਹੇ ਹਾਂ।
ਮੈਂ ਇਹ ਤੋਂ ਪਹਿਲਾਂ ਵੀ ਹਰ ਹਫ਼ਤੇ ਲਗਭਗ ਨਿਯੁਕਤੀ ਪੱਤਰ ਹੁੰਦਾ। ਅੱਜ ਚੁਰੰਜਾ ਹਜ਼ਾਰ ਆਪਾਂ ਕ੍ਰਾਸ ਕਰ ਗਏ ਅਲੱਗ-ਅਲੱਗ ਡਿਪਾਰਟਮੈਂਟ 'ਚ, ਤੇ ਇੱਕ ਵੀ ਤੁਹਾਡੇ ਪਿੰਡ 'ਚ ਹੋਰ ਵੀ ਕਿਸੇ ਨੂੰ ਮਿਲੀਆਂ ਹੋਣੀਆਂ ਨੌਕਰੀਆਂ ਕਿਸੇ ਹੋਰ ਡਿਪਾਰਟਮੈਂਟ 'ਚ, ਤਾਂ ਤੁਸੀਂ ਪੁੱਛ ਲਿਓ ਕਿ ਕਿਸੇ ਨੂੰ ਕੋਈ ਪੈਸਾ ਜਾਂ ਕਿਸੇ ਨੂੰ ਕੋਈ ਸਿਫਾਰਿਸ਼ ਕਰਕੇ ਨੌਕਰੀ ਮਿਲੀ ਹੋਵੇ, ਜਾਂ ਕੋਈ ਇਹੋ ਜਿਹਾ ਹੋਵੇ ਕਿ ਨੰਬਰ ਤਾਂ ਵੱਧ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦੇ ਕੋਲੇ ਬਾਪੂ ਕੋਲੇ ਪੈਸੇ ਸੀ ਜਾਂ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ। ਇਹ ਪਾਸਟ ਹੋ ਗਿਆ ਕੰਮ, ਇਹ ਗੱਲਾਂ ਹੁਣ ਪਿੱਛੇ ਰਹਿ ਗਈਆਂ। ਸੋ ਇਸ ਕਰਕੇ ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ ਕਿ ਕੋਰਟ ਨਾ ਕੱਲ੍ਹ ਨੂੰ ਕੁਝ ਕਹਿ ਦੇ। ਮੈਂ ਤਾਂ ਤੁਹਾਨੂੰ ਦੇ ਕੇ ਨਿਯੁਕਤੀ ਪੱਤਰ ਚਲਾ ਜਾਂਦਾ, ਤੁਸੀਂ ਕੱਲ੍ਹ ਨੂੰ ਸਕੂਲ ਦੀ ਬਜਾਏ ਫੇਰ ਕਚਹਿਰੀ 'ਚ ਖੜੇ ਹੋ, ਫੇਰ ਵਕੀਲਾਂ ਨਾਲ ਗੱਲ ਕਰਦੇ ਹੋ, ਜੀ ਆਹ ਮਿਲ ਗਿਆ ਜੀ ਪਰ ਇਹਦਾ ਆਹ ਧੜਾਓ ਜੀ, ਸਾਡੇ ਤੇ ਸਟੇ ਲੱਗੀ ਹੋਈ ਹੈ ਜੀ ਫਲਾਨਾ। ਸੋ ਪਹਿਲਾਂ ਅਸੀਂ ਉਹ ਕਲੀਅਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਕਿ ਆ ਜਾਓ, welcome. ਤੇ ਇਦੋਂ ਪਹਿਲਾਂ ਇੰਨੇ ਮਾਣ ਇੱਜ਼ਤ ਨਾਲ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਐਂ ਕਹਿੰਦੇ ਸੀ ਉੱਥੇ ਆ ਜੀ, ਨਾਲੇ ਚਾਹ ਪਾਣੀ ਥੋੜ੍ਹਾ ਜਿਹਾ ਹੋ ਜਾਊਗਾ ਤੇ ਨਾਲੇ ਮਤਲਬ ਆਪਦਾ ਲੈਟਰ ਲੈ ਜੀ। ਇਸ ਤਰ੍ਹਾਂ ਮਤਲਬ ਜਲੀਲ ਨੌਕਰੀ ਵੀ ਜਲੀਲ ਕਰਕੇ ਦਿੰਦੇ ਸੀ ਮਤਲਬ। ਸੋ ਉਹਦੀ ਬਜਾਏ ਅਸੀਂ ਸੋਹਣੇ ਸੋਹਣੇ ਥੀਏਟਰਾਂ ਦੇ ਵਿੱਚ ਬੁਲਾ ਕੇ ਤੁਹਾਨੂੰ ਚਾਹ ਪਾਣੀ ਦੀ ਦਾ ਪ੍ਰਬੰਧ ਵੀ ਹੈ ਪੂਰਾ, ਤੇ ਤੁਹਾਨੂੰ ਬੁਲਾ ਕੇ ਆਪਸ 'ਚ ਤੁਹਾਨੂੰ ਇਕੱਠੇ ਹੋਣ ਦਾ ਮੌਕਾ ਮਿਲੂਗਾ। ਅੱਜ ਤੁਸੀਂ ਬਹੁਤ ਸਾਰੀਆਂ ਦੋਸਤੀਆਂ ਹੋਣਗੀਆਂ ਤੁਹਾਡੀਆਂ ਆਪਣੀਆਂ, ਤੇ ਬ੍ਰੇਨ ਡਰੇਨ ਹੋਊਗਾ। ਬ੍ਰੇਨ ਦੀ ਜਿਹੜੀ ਆਪਦੀ ਤੁਹਾਡੀ ਆਪਸ 'ਚ ਇੱਕ ਦੂਜੇ ਦੇ ਦਿਮਾਗ ਨਾਲ ਤੁਸੀਂ ਗੱਲਾਂ ਕਰੋਗੇ, ਕੁਝ ਨਵੇਂ ਆਈਡੀਆ ਨਿਕਲਣਗੇ। ਫਿਰੋਜ਼ਪੁਰ ਵਾਲਾ ਬ੍ਰੇਨ ਮੂਨਕ ਵਾਲੇ ਨਾਲ ਗੱਲ ਕਰੂ, ਮੂਨਕ ਵਾਲਾ ਪਠਾਨਕੋਟ ਵਾਲੇ ਨਾਲ ਗੱਲ ਕਰੂ, ਕੁਛ ਨਾ ਕੁਛ ਤਾਂ ਨਵਾਂ ਮਿਲੂਗਾ ਨਾ ਕਿ ਭਾਈ ਤੁਹਾਡੇ ਕਿਵੇਂ ਆ ਮਾਹੌਲ, ਸਾਡੇ ਕਿਵੇਂ ਆ ਮਾਹੌਲ, ਹੈ ਨਾ।